ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਦੇਖੋ ਜੀ, ਅੱਜ ਦੀ 21 ਤਰੀਕ ਦੂਜੇ ਮਹੀਨੇ ਦੇ ਵਿੱਚ ਆ, 21 ਤਰੀਕ ਆ ਅੱਜ ਤੇ ਦੂਜਾ ਮਹੀਨਾ ਆ।
ਆਹ ਬੰਦਾ ਖੜਾ ਯਾਰ।
ਤੇ ਆਹ ਦੇਖ ਲਓ, 2021 ਦੀਆਂ ਇਹ ਤਸਵੀਰਾਂ ਤੁਹਾਨੂੰ ਮੈਂ ਦਿਖਾਲਦਾ, ਜਿਹੜੀਆਂ ਕਹਿ ਦਿੰਦੇ ਆ ਗੋਦੀ ਮੀਡੀਆ ਵਾਲੇ ਕਿ ਉੱਥੇ ਪਬਲਿਕ ਚਲੇ ਗਈ ਆ ਜਾਂ ਸਿੰਘੂ ਬਾਰਡਰ ਤੇ ਰਸ਼ ਹੈ ਨਹੀਂਗਾ। ਆਹ ਤੁਹਾਡੇ ਸਾਹਮਣੇ ਤਸਵੀਰਾਂ ਅੱਜ ਦੀਆਂ। ਇਹ ਉਹ ਦੇਖ ਲਓ ਸਾਡੀ ਸਟੇਜ ਆ ਤੇ ਆਹ 12 ਤੋਂ 13 ਕਿਲੋਮੀਟਰ ਤੱਕ ਇਹ ਇਦਾਂ ਹੀ ਟਰਾਲੀਆਂ ਖੜੀਆਂ ਆ। ਆਹ ਦੇਖੋ, ਅੱਜ ਤੁਹਾਨੂੰ ਕਲੀਅਰ ਦਿਖਾ ਦਿੰਦੇ ਆ। ਉਹ ਦੂਰ ਤੱਕ ਸ਼ਾਇਦ ਤੁਹਾਨੂੰ ਨਜ਼ਰ ਆ ਜਾਵੇ। ਆਹ ਦੇਖੋ, ਟਰਾਲੀ ਕੋਈ ਪੱਟ ਨਹੀਂ ਹੋਈ ਹੈ, ਸਗੋਂ ਅੱਗੇ ਨਾਲੋਂ ਜ਼ਿਆਦਾ ਹੀ ਆ। ਸਾਨੂੰ ਜਗ੍ਹਾ ਨਹੀਂ ਮਿਲ ਰਹੀ ਕਿ ਹੁਣ ਟਰਾਲੀਆਂ ਕਿੱਥੇ ਬਾਕੀ ਲਵਾਈਏ। ਹਾਂ, ਆਲੇ ਦੁਆਲੇ ਏਰੀਏ ਦੇ ਵਿੱਚ ਵੀ ਬਹੁਤ ਲੋਕੀ ਬਹਿ ਜਾਂਦੇ ਜਾ ਕੇ। ਤੇ ਆਹ ਦੇਖੋ, ਸਾਰੇ ਟੈਂਟ ਲੱਗੇ ਆ, ਲੋਕ ਉੱਦਾਂ ਹੀ ਆ। ਅਫਵਾਹਾਂ ਤੇ ਯਕੀਨ ਨਹੀਂ ਕਰੀਦਾ। ਆ ਕੇ ਤੁਸੀਂ ਦੇਖੋ ਸਿੰਘੂ ਬਾਰਡਰ ਤੇ। ਹੁਣ ਤਾਂ ਸਗੋਂ ਮਤੇ ਵੀ ਪੈਣ ਲੱਗ ਗਏ ਆ ਪਿੰਡਾਂ 'ਚ। ਸਾਡੇ ਕੋਲ ਸੌਣ ਦੀ ਜਗ੍ਹਾ ਹੈਗੀ ਇੱਥੇ, ਤੇ ਸਾਨੂੰ ਪਤਾ ਲੱਗਦਾ ਰਹਿੰਦਾ ਕੀ ਸਿਚੁਏਸ਼ਨ ਹੈ ਇਸ ਟਾਈਮ। ਸਾਡੇ ਕੋਲ ਹੁਣ 10 ਬੰਦੇ ਪਿੰਡ 'ਚੋਂ ਆਉਂਦੇ ਆ, ਉਹ 7-8 ਦਿਨ ਰਹਿੰਦੇ ਆ ਤੇ 10 ਉਹ ਚਲੇ ਜਾਂਦੇ ਆ ਤੇ ਹੋਰ ਨਵੇਂ ਆ ਜਾਂਦੇ ਆ, ਕਿਉਂਕਿ ਪੰਚਾਇਤਾਂ ਹੁਣ ਮਤੇ ਪਾਉਣ ਲੱਗ ਗਈਆਂ ਕਿ 10-10 ਬੰਦੇ ਹਰੇਕ ਪਿੰਡਾਂ 'ਚੋਂ ਰਹਿਣ। ਤੇ ਹੌਸਲੇ ਸਾਡੇ ਬਜ਼ੁਰਗਾਂ ਦੇ ਵੀ ਬੁਲੰਦ ਆ ਪੂਰੇ, ਤੇ ਮਾਈਆਂ ਸਾਡੀਆਂ, ਬਜ਼ੁਰਗ ਸਾਰੇ ਬੁਲੰਦ ਹੌਸਲੇ ਵਾਲੇ ਬੈਠੇ ਆ। ਤੇ ਆਹ ਦੇਖੋ, ਇੱਧਰ ਵੀ ਤੁਹਾਨੂੰ ਮੈਂ ਦਿਖਾਲਦਾ ਆ। ਬਲਜੀਤ ਭਾਜੀ, ਆਹ ਫੜੀ। ਦਿਖਾਲਦਾ ਮੈਂ ਤੁਹਾਨੂੰ ਇੱਧਰ ਵੀ। ਰਸ਼ ਉੱਦਾਂ ਹੀ ਆ। ਇਹ ਸਿੰਘੂ ਬਾਰਡਰ ਦੀਆਂ ਤਸਵੀਰਾਂ ਆ। ਕਿਸਾਨ ਸਾਡੇ ਡਟੇ ਪਏ ਆ।
ਆ ਗਿਆ ਜੀ।
ਆ ਫੜੀ, ਦਿਖਾਈ।
ਬੋਲੋ।
ਇਹ ਸਿੰਘੂ ਬਾਰਡਰ ਦੀਆਂ ਮੈਂ ਤੁਹਾਨੂੰ ਤਸਵੀਰਾਂ ਦਿਖਾਈਆਂ ਆ। ਜਿੱਦਾਂ ਮੀਡੀਆ ਗੋਦੀ ਕਹਿ ਦਿੰਦਾ ਕਿ ਰਸ਼ ਘਟ ਗਿਆ ਅੱਗੇ ਨਾਲੋਂ ਜਾਂ ਲੋਕ ਘਰਾਂ ਨੂੰ ਮੁੜਨ ਲੱਗ ਗਏ ਆ।
ਲੰਗਰ ਖਾਲੀ ਹੋ ਰਿਹਾ।
ਅੱਜ 21 ਤਰੀਕ ਆ, ਦੂਜਾ ਮਹੀਨਾ ਆ, 2021 ਦੀਆਂ ਇਹ ਤਸਵੀਰਾਂ ਆ। ਤੇ ਤੁਸੀਂ ਦੇਖ ਸਕਦੇ ਆ, ਟਰਾਲੀਆਂ ਕੋਈ ਨਹੀਂ ਗਈਆਂ, ਸਗੋਂ ਜ਼ਿਆਦੀਆਂ ਆ ਰਹੀਆਂ, ਕਿਉਂਕਿ ਪਿੰਡਾਂ ਵਿੱਚੋਂ ਮਤੇ ਪੈ ਰਹੇ ਆ। ਮਤੇ ਪੈਣ ਕਾਰਨ ਹੁਣ ਵਾਰਡਬੰਦੀ ਹੋ ਗਈ ਆ। ਇੱਕ ਜਿੱਦਾਂ 10 ਵਾਰਡ ਆ ਪਿੰਡ ਦੇ ਵਿੱਚ ਤੇ 10 ਬੰਦੇ ਇੱਥੇ ਰਹਿਣਗੇ। ਜਦ ਉਹ ਜਾਣਗੇ, ਉਹ ਅਗਲੇ ਭੇਜ ਦਿੰਦੇ ਆ ਨਵੇਂ ਤੇ ਪੁਰਾਣੇ ਚਲੇ ਜਾਂਦੇ ਆ। ਹੁਣ ਕਹਿੰਦੇ ਸਾਡੇ ਕੋਲ ਰਿਹਾਇਸ਼ ਦਾ ਪ੍ਰੋਗਰਾਮ ਹੈਗਾ, ਸਾਨੂੰ ਪਤਾ ਆ ਇੱਥੇ ਹੁਣ ਪਿੰਡਾਂ ਵਿੱਚੋਂ ਕਿੱਦਾਂ ਲੋਕ ਆ ਰਹੇ ਆ। ਤੇ ਬਜ਼ੁਰਗ ਸਾਡੇ ਬੈਠੇ ਆ, ਮਾਈਆਂ ਬੈਠੀਆਂ, ਹੌਸਲੇ ਬੁਲੰਦ ਆ, ਕਹਿੰਦੇ ਭਾਵੇਂ ਸਾਲ ਬਹਿਣਾ ਪੈ ਜਾਵੇ, 2 ਸਾਲ ਬਹਿਣਾ ਪੈ ਜਾਵੇ, ਹੱਕ ਲਏ ਬਿਨਾਂ ਅਸੀਂ ਮੁੜ ਕੇ ਨਹੀਂ ਜਾਣਾ। ਇਹ ਤੁਹਾਨੂੰ ਮੈਂ ਉੱਚੀ ਜਿਹੀ ਬਿਲਡਿੰਗ ਤੇ ਚੜ੍ਹ ਕੇ ਤੁਹਾਨੂੰ ਤਸਵੀਰਾਂ ਦਿਖਾਉਂਦਾ। ਇੱਧਰ 12 ਕਿਲੋਮੀਟਰ ਤੱਕ ਆ ਪਿੱਛੇ ਸਿੰਘੂ ਬਾਰਡਰ ਦਾ, ਇੱਧਰ ਵੀ ਤਸਵੀਰਾਂ ਦਿਖਾਓ। ਤੇ ਇੱਧਰਲੇ ਪਾਸੇ ਸਟੇਜ ਲੱਗੀ ਆ ਸਾਡੇ, ਜਿੱਧਰ ਹੁਣ ਤਸਵੀਰਾਂ ਦਿਖਾ ਰਹੇ ਆ, ਤੇ ਦੂਜੇ ਪਾਸੇ ਰਸੋਈ ਢਾਬੇ ਤੋਂ ਪਿੱਛੇ ਤੱਕ ਇਹ ਰਸ਼ ਦੇਖ ਲਓ। ਉੱਦਾਂ ਹੀ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ, ਉੱਦਾਂ ਹੀ ਸਾਡੇ ਵੀਰ ਡਟੇ ਪਏ ਆ। ਠੀਕ ਹੈ ਜੀ, ਇੱਥੇ ਆ ਕੇ ਮਾਹੌਲ ਦੇਖੋ। ਹੋਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।